ਬਚਪਨ ਵਿੱਚ ਇੱਕ ਵਾਰ ਆਪ ਬਿਮਾਰ ਹੋ ਗਏ। ਰੋਜ਼ਾਨਾ ਸਖਤ ਮਿਹਨਤ ਕਰਦੇ ਰਹਿਣ ਕਰਕੇ ਆਪ ਜੀ ਦਾ ਸਰੀਰ ਬਹੁਤ ਹੀ ਕਮਜ਼ੋਰ ਹੋ ਗਿਆ। ਆਪ ਜੀ ਦੇ ਮਾਤਾ-ਪਿਤਾ ਨੇ ਬਹੁਤ ਹੀ ਇਲਾਜ ਕਰਵਾਇਆ, ਪਰ ਕੋਈ ਫਰਕ ਨਾ ਪਿਆ। ਇੱਕ ਦਿਨ ਪੰਡਤ ਨੂੰ ਘਰ ਸੱਦ ਕੇ ਜਲ ਪਾਣੀ ਛਕਾਇਆ ਅਤੇ ਆਪ ਜੀ ਦੇ ਠੀਕ ਹੋਣ ਦੀ ਅਰਜ਼ ਕੀਤੀ। ਬ੍ਰਾਹਮਣ ਨੇ ਹਨੂਮਾਨ ਦਾ ਰੋਟ ਚੜ੍ਹਾਉਣ ਲਈ ਕਿਹਾ, ਹੋਰ ਇਤ ਆਦਿਕ ਪੂਜਾ ਵੀ ਦੱਸੀ। ਆਪ ਨੇ ਆਪਣੇ ਮਾਤਾ-ਪਿਤਾ ਜੀ ਨੂੰ ਕਿਹਾ ਕਿ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਸਿੱਖ ਹਾਂ। ਗੁਰੂ ਨਾਨਕ ਸਾਹਿਬ ਜੀ ਦੀ ਓਟ ਸਭ ਤੋਂ ਵੱਡੀ ਹੈ। ਇਸ ਲਈ ਤੁਸੀਂ ਆਪਣੀ ਦਸਾਂ ਨੋਹਾਂ ਦੀ ਕੀਤੀ ਹੋਈ ਕਮਾਈ ਵਿੱਚੋਂ ਦੇਗ ਕਰਵਾ ਕੇ ਗੁਰਦੁਆਰੇ ਅਰਦਾਸ ਕਰਵਾ ਦਿਓ। ਸੋ ਮਾਤਾ ਪਿਤਾ ਜੀ ਨੇ ਇਸੇ ਤਰ੍ਹਾਂ ਹੀ ਕੀਤਾ। ਆਪ ਜੀ ਦੀ ਸਿਹਤ ਉਸ ਦਿਨ ਤੋਂ ਹੀ ਤੰਦਰੁਸਤ ਹੋਣੀ ਸ਼ੁਰੂ ਹੋ ਗਈ। ਚੰਦ ਰੋਜ਼ ਵਿੱਚ ਹੀ ਆਪ ਜੀ ਪਹਿਲਾਂ ਦੀ ਤਰ੍ਹਾਂ ਤੰਦਰੁਸਤ ਹੋ ਗਏ। ਆਪ ਜੀ ਦੇ ਮਾਤਾ ਪਿਤਾ ਨੇ ਫੌਜ ਵਿੱਚ ਭਰਤੀ ਕਰਵਾ ਦਿੱਤਾ। ਇਸ ਵੇਲੇ ਆਪ ਜੀ ਦੀ ਉਮਰ 18 ਕੁ ਸਾਲ ਦੀ ਹੀ ਸੀ। ਆਪ ਜੀ ਦੇ ਤਿੰਨ ਭਰਾ ਤੇ ਇੱਕ ਭੈਣ ਸੀ। ਆਪ ਹਰ ਕੰਮ ਵਿੱਚ ਅਣਥੱਕ ਸਨ। ਫੌਜ ਵਿੱਚ ਆਪ ਡਿਊਟੀ ਦੇ ਪੂਰੇ ਪਾਬੰਦ ਸਨ। ਦੇਸ਼ ਸੇਵਾ ਵਿੱਚ ਆਪ ਅਣਥੱਕ ਅਤੇ ਹਮੇਸ਼ਾ ਤਤਪਰ ਰਹਿਣ ਦੇ ਬਾਵਜੂਦ ਵੀ ਸੁਬਹ ਸ਼ਾਮ ਬਾਣੀ ਜ਼ਰੂਰ ਪੜ੍ਹਦੇ। ਭਾਵੇਂ ਅਨਪੜ੍ਹ ਹੋਣ ਦੇ ਕਾਰਨ ਆਪ ਜੀ ਨੂੰ ਪੰਜਾਬੀ ਘੱਟ ਆਉਂਦੀ ਸੀ, ਪਰੰਤੂ ਆਪ ਬਾਣੀ ਪੜ੍ਹ ਲੈਂਦੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।